ਮੇਰਾ ਚੈਲੰਜ ਕਬੂਲ ਕਰੋ ਆ ਤਲਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਹਾਂ ਦੱਸੋ ਕਿਹੜਾ ਤੈਨੂੰ ਬੋਲਦਾ ਦੱਸੋ ਕਿਹ ਤੋਂ ਕਿਹੜਾ ਤੈਨੂੰ ਬੋਲਦਾ ਵਾਹ ਵਾਹ दर्शन को रेश की था दसों में मिलता तो मैं मैं बोला मम्मी वाई गुरु की फतह केड़ा केड़ा चीज़ सिंह है दसों हाँ जी बाबा गुटा सेव जी है बोता सेव बाबा बोता सेव जी तभी इस बार इस बार भी क्या है हाँ इस जवाब दिया मेरे जा ਬਿਲਕੁਲ ਬਖੰਡ ਕਰ ਰਿਹਾ ਤੂੰ ਬਿਲਕੁਲ ਬਖੰਡ ਕਰ ਰਿਹਾ ਤੂੰ ਪਰ ਚੜ੍ਹਨ ਦੀ ਆ ਗਈ ਵਿਚ ਵਾ ਬਿਲਕੁਲ ਬਖੰਡ ਕਰ ਰਿਹਾ ਹੈ ਵਾ ਪ੍ਰਸ਼ਾਸਨ ਦਾ ਮਾਰੋ ਆਏ ਹੁਣੇ ਹੱਥ ਕੱਢੀ ਜਾ ਕੇ ਚੱਲੋ ਬਾਹਰ ਨੂੰ ਲੈ ਕੇ ਚੱਲੋ ਮੈਂ ਜਗਾ ਨਾ ਪਹੁੰਚਦਾ ਵਾ ਵਾ ਜ ਸਾਡੇ ਖਵਲਾਂ ਦੇ ਵਾਪਸ ਇੱਥੇ ਬਾਈ ਸਿਰਫ ਇਹਦੀ ਯਾਦ ਨਹੀਂ ਪਤਾ ਆਪ ਦੀ ਮੱਤ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕੀ ਡੇੜਾ ਕਰ ਕਰਨ ਆਏ ਸਾਡੀ ਕੌਮ ਦਾ ਡੇੜਾ ਕਰ ਕਰਨ ਆਏ ਜੀ ਦੇਖੋ ਮੇਰੀ ਸੁਣੋ ਗੱਲ ਇਹਦੀ ਮੇਰੀ ਗੱਲ ਤੂੰ ਮੈਂ ਕੱਟ ਰਹਾ ਜੀ ਦਾ ਤੂੰ ਸਿਉਰੀ ਕੱਟ ਦੇਣਾ ਹਾਂ ਕੱਟਾਂਗੇ ਤੁਝਵਾਹ ਦੇਖਾ ਦਾ ਪਾਪਾ ਜਦੋਂ ਮਾਤੀ ਜਾਨੀ ਬਗਰ ਬਗਰ ਕਿਹਨਾਂ ਗਿਆ ਅਗਰ ਪਾਪਾ ਕੀ ਕਹਾ ਜੀ ਤੁਸੀ ਛੋੜੋ ਜੀ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਾਡਾ ਹੈ ਨਹੀਂ ਜੀ ਦਾ ਮਤਲਬ ਫਿਰ ਕੱਟਿਆ ਵੀ ਹੋ ਜਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਪੇ ਹਰੀਜ ਸਿੰਘ ਦਾ ਦੱਸੋ ਮੈਨੂੰ ਪਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਭਾਈ ਬਕਰ ਸਿੰਘ ਦੱਸੋ ਮੈਨੂੰ ਸਰੋਬਾਈ ਨਕਸ਼ੇ ਬਗਰ ਕੋਈ ਸਰੋਬਾਈ ਹਾਦੋ ਵੀਰ ਸਿਰ ਮਾ ਲਾ ਕਾ ਚਲੋ ਮੈਂ ਤੁਹਾਨੂੰ ਪਹਿਲਾਂ ਲਾਤਾ ਵੀ ਅਸੀਂ ਤਾਂ ਤੁਸੀਂ ਦੇ ਦਿਮਾਗ ਨੂੰ ਸਹੀ ਕਰਨ ਆਏ ਹਾਂ ਸਾਡੀ ਜਦ ਬਈ ਦਿਮਾਗ ਸਹੀ ਕਰਨ ਆਈ ਆ ਭਾਈ ਉਹ ਵੀ ਬਾਬਾ ਜਿਹੜੇ ਤੁ ਸੰਗਤ ਵਿੱਚ ਕਰਦੀ ਆ ਸਮਝੀ ਯਾਰ ਉਹ ਭਾਈ ਗੁਰਮਾਨ ਲਾਲ ਬਸ ਗੱਲ ਨਾਲ ਸਹਿਮਤ ਆ पर कृपा स्थान ही ना है अस्थान की दिक्रेखी ना पाता गुरका साहब ऊपर